ਲਓ ਜੀ, ਫੈਨ ਦਾ ਪਿਆਰ, ਫੈਨ ਦਾ ਪਿਆਰ ਚਾਚੇ ਨਾਲ ਈ ਐ, ਚਾਚੇ ਦਾ ਪਿਆਰ ਫੈਨ ਨਾਲ, ਇਹ ਦੋਵਾਂ ਨੂੰ ਪਤਾ ਹੋਵੇ। ਕਿਉਂ ਬਈ?
ਤਾਂ ਮੈਂ ਅੱਜ ਇੰਜ ਚੰਬੜਿਆ ਖੜਾ ਜਿਵੇਂ ਚਿੱਚੜ ਚੰਬੜਦਾ।
vlog ਮੇਰੇ ਬਣਦਾ, ਮੈਨੂੰ ਕਦੇ ਜੱਫੀ ਉਹਨੇ ਪਾਈ ਨਹੀਂ ਮੁੰਡੇ ਨੇ, ਹੈਂ?
ਉਹ ਤਾਂ ਮੀਆਂ ਇੰਜ ਅੱਜ ਚੰਬੜਿਆ ਖੜਾ ਜਿਵੇਂ ਚਿੱਚੜ ਚੰਬੜਦਾ।
ਚਾਚੇ ਵਾਹਵਾ ਉਧਰਿਆ ਉਹ। ਇਹ ਅੱਜ ਲੱਗਦਾ ਤੁਸੀਂ ਪਿਓ ਪੁੱਤਰ ਈਦੀ ਇਕੱਠੀ ਕਰਨ ਦੇ।
ਦੇ ਦਿਓ ਅੱਜ ਹੁਣ।
ਸਗੋਂ ਅਸੀਂ ਈਦੀ ਤੁਹਾਡੇ ਕੋਲ ਲੈਣੀ ਉਸਤਾਦ ਜੀ।
ਅਸੀਂ ਤਾਂ ਮਾੜੇ ਆਂ।
ਸਾਨੂੰ ਅੱਗੋਂ ਮਿਲੇਗੀ ਤੇ ਮੁੰਡੇ ਨੂੰ ਦੇਵਾਂਗੇ ਛਿੱਲੜ ਪਾਣੀ। ਕੀ ਹੋਇਆ ਜੀ? ਕੀ ਹੋਇਆ? ਠੀਕ ਐ, ਇੰਜ ਕਰ ਲਈਂ ਲੈ। ਚੱਲ ਜਾ, ਮੈਂ ਮਾਰਨਾ ਜ਼ੂਮ, ਚੱਲ। ਦੁੱਧ ਵੀ ਚੋਇਆ ਗਿਆ। ਲੈ ਵੀ ਫੈਨ ਵੀ ਰਾਜੀ ਹੋ ਗਿਆ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ vlog 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਹੁੰਦੇ ਆ ਤੇ ਕਰਦੇ ਆਂ ਆਪਾਂ ਅੱਜ ਦਾ ਨਵਾਂ vlog ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਆ, ਉਹ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਤੇ ਜੁੜ ਕੇ ਰਹਿਣਾ ਤੇ vlog ਪੂਰਾ ਵੇਖਣਾ। ਲਓ ਜੀ, ਸਾਡਾ ਟਾਈਮ ਹੋ ਗਿਆ ਡੰਗਰਾਂ ਨੂੰ ਪੱਠੇ ਪਾਉਣ ਦਾ।
ਪਹਿਲਵਾਨ ਛੱਡਦਾ ਮੁੜ ਕੇ ਤਾਂ ਵੀ ਨਾ ਪਏ ਫੜੇ। ਡਰਦਾ ਈ।
ਲਓ ਜੀ, ਮੱਝਾਂ ਨੂੰ ਪੈ ਗਏ ਪੱਠੇ ਤੇ ਹਵਾ ਵੀ ਅੱਜ ਪੂਰੀ ਚੱਲਣ ਡਈ ਐ। ਤੇ ਧੁੱਪ ਵੀ ਬੜੀ ਕੈੜੀ ਲੱਗੀ ਹੋਈ ਆ। ਇਹਨੂੰ ਐਵੇਂ ਹੌਲ ਪੈਣ ਦੇ ਮੱਝ ਨੂੰ। ਜੇ ਇੱਧਰ ਇਹ ਪੱਠੇ ਪਾ ਲੈਂਦੀ ਤੇ ਆਪਾਂ ਨਾ ਜਾ ਕੇ ਗਾਵਾਂ ਬੰਨ੍ਹ ਆਈਏ। ਲਓ ਜੀ, ਬੰਨ੍ਹੀਏ ਗਾਵਾਂ। ਆ ਖਲੋ ਜਾ, ਬੜੀ ਕਾਹਲੀ ਬਣੀ ਐ, ਤੂੰ ਖਲੋ ਜਾ। ਲਓ ਜੀ, ਖਾ ਪੱਠੇ ਲੰਮੇ, ਇਹਨੂੰ ਪਾਏ ਨੇ ਲੰਮੇ ਪੱਠੇ ਗਾਵਾਂ ਨੂੰ। ਆ ਜਾ, ਆ ਜਾ, ਆ ਜਾ, ਆ ਜਾ, ਗਾਵੇਂ ਆ ਜਾ, ਤੂੰ ਹੀ ਖਾ, ਆ ਜਾ। ਲਓ ਜੀ, ਗਾਵਾਂ ਬੰਨ੍ਹ ਦਿੱਤੀਆਂ ਨੇ ਸਾਰੀਆਂ ਉੱਤੇ। ਇੱਧਰ ਚਾਚੇ ਹੋਰਾਂ ਨੇ ਵੀ ਪੱਠੇ ਪਾ ਲਏ ਨੇ ਤੇ ਚੱਲ ਕੇ ਦਬਾ ਦਬ ਬੰਨ੍ਹੀਏ ਮੱਝਾਂ ਤੇ ਹੋਈਏ ਵਿਹਲੇ। ਲਓ ਜੀ, ਬਾਹਰ ਵੀ ਪੱਠੇ ਪੈ ਗਏ ਨੇ, ਪਾਨੇ ਹੁਣ ਅੰਦਰ। ਚਲੋ, ਖੁੱਲ ਗਿਆ ਬਈ ਬੂਹਾ।
ਬੂਹਾ ਖੁੱਲ ਗਿਆ।
ਨਹੀਂ ਭਾਈ, ਬੂਹਾ ਖੁੱਲ ਗਿਆ।
ہاں، بھکھ لگی او؟
پتہ ہی کی گل لگدا۔ ہن اسی دوویں جی مر گئے نا۔
ایہنوں وچاری نوں بھکھ ای بڑی لگدی اے، معدہ نہیں ٹھیک۔ ہیں؟ ایہدا معدہ نہیں ٹھیک چاچا، بڑی بھکھ لگدی ایہنوں۔ پٹھے تے ایہنوں ਰੱਬ ਦੇਵੇ۔ لو جی، آہ جھوٹی اپنی تیار۔ کنا کو تیار اے؟
ہالے بڑی دور اے۔
نہیں، آہ تے جھوٹی تے ماشاءاللہ۔ آہو۔ ایہہ اپنی اندر اک، دو، تن، تن مجھاں نیں۔ ایہہ اندر نا بالکل ریڈی ہو چلیاں نیں۔
لو سر۔
لے آؤ، لے آؤ، چلو جی، پا دیو۔ Vlog تے چاچا میں پورا کر ای لینا شام تک۔
شام تک اک پورا کرنا اے۔ اوہ ٹوٹے ٹاٹے ای بناؤنا میں۔
تے ٹوٹے بنا کے چاچا اکٹھے کری دے نیں رات بہہ کے سکون نال۔
اچھا۔
فیر اک vlog بندا، کوئی 10 منٹ دا بن جاوے یا 15 منٹاں دا بن جاوے۔
میں تاں آکھیا بئی ایہہ سجا نالوں نال ای کم چلدا۔
نہیں، نہیں، انج نہیں vlog بندا۔ ایہہ چاچا ساری دیہاڑی اپنی محنت کری دی، ساری دیہاڑی۔ ساری دیہاڑی دے جیہڑے ٹوٹے ہون گے نا، اوہ رات بہہ کے اکٹھے کرنے چاچا۔
اوہ جوڑنے نیں۔
فیر اوہ جوڑنے نیں، فیر ناں پتر لکھنا، جیہڑی میں تینوں تصویر وکھائی، اوہ تھمبنیل بنائی دا پہلے، فیر جا کے vlog اپلوڈ کری دا رات۔ ہاں جی۔ ایہہ چاچا ساری دیہاڑی ٹوٹے اکٹھے کرنے آ، بھان اکٹھی کرنی، بھان اے۔
پرچون۔
ہاں جی، پرچون۔ لو جی، پٹھے پا تے نیں، پٹھے پا کے تے آپاں جیہڑا نا دیواں گے پانی ایہناں نوں تقریباً 1 وجے۔ لو جی، چاچے دے کم کے چاچا وڑ گیا کھڈے دے وچ، آنڈے اکٹھے کرن لگا جی۔ چاچے دے منڈے نے رکھیاں نیں مرغیاں تے اوہدے ہن اوہ ہے کوئی نہیں ڈیرے تے، تے چاچا وڑ گیا۔ لو جی چاچا، کنی ریکوری کر لئی؟
دو۔ چل بوہا ٹھوک۔ ایہناں نوں باہر نکل۔
خیر اے چاچا، پھپھڑ کول بیٹھا ایں، پھپھڑ وی لما سکون پیا۔ ہیں؟ کی گل اے فریدی؟
فریدی، اتاں اٹھ کے بہہ۔ اتاں اٹھ کے بہہ۔
او تاں اٹھ کے بہہ، ہوا ٹھنڈی لین ڈیا توں، بہہ کے چھاویں۔ دھپے منجی کردا۔
کیوں بھئی؟ کاسنی۔
ہاں جی۔
ایہہ ڈنگراں نوں کس واسطے پائی دی اے؟
یار، کاسنی دا سنیا کہ معدے واسطے بڑی فٹ۔
کیوں فریدی؟
معدہ بڑا فٹ رکھدی اے۔
ایہہ کس واسطے پائی دی؟ ایہدے چ ددھ ہے یا نہیں ہے؟ ددھ کاسنی چ۔ ترپڑی شتالے دا کی رزلٹ ہے؟ اک گھوڑا ہوندا ہے، اک ترپڑی ہوندا ہے۔ ترپڑی کیوں بیجدے نیں تے گھوڑا کیوں بیجدے نیں، اوہدی کوئی وجہ؟
ਜਦੋਂ ਬੀਜ ਹੋਇਆ, ਦਿਲ ਕੀਤਾ। ਬੰਦਾ اک ਬੀ ਬੀਜਦਾ ਹੈ ਵੀ ਆ ਵੇਖ ਨਾ, ਮੈਂ ਤਰਪੜੀ ਗਾੜ ਦਿੱਤਾ ਹੈ, ਮਾਲ ਮੂਲ ਚਰਸੀ, ਉਹ ਕੇਸ ਫਾਇਦੇ ਲਈ ਹੁੰਦਾ ਵੀ ਮਾਲ ਜੋ ਚਰੇ, ਹੈਂ? ਖੁੱਲਾ ਲਗਾ ਵੱਤੇ। ਆ ਹੁਣ ਘੋੜਾ ਇਹ ਆਪਾਂ ਵੱਢ ਕੇ ਪਾਣੇ ਆ, ਇਹਦੇ ਵਿੱਚ ਡੰਗਰ ਨਹੀਂ ਛੱਡੀ ਦੇ ਐਵੇਂ ਨਾ।
ਹਾਂ ਜੀ, ਘੋੜਾ ਘਾਹ।
ਨਹੀਂ ਨਹੀਂ, ਆ ਬਰਸੀਨ ਹੈ।
ਘੋੜਾ ਘਾਹ ਵੀ ਹੁੰਦਾ, ਘੋੜਾ ਬਰਸੀਨ ਵੀ ਹੁੰਦਾ।
ਹਾਂ ਹਾਂ, ਬੋਲ।
ਨਹੀਂ, ਫਰੀਦ ਨੂੰ ਨਹੀਂ ਪਤਾ।
ਜਾਣ ਕੇ ਨਹੀਂ ਪਿਆ ਬੋਲਦਾ, ਪਤਾ ਇਹਨੂੰ ਸਾਰਾ ਹੈ।
ਚਲੋ, ਬਾਕੀ ਜਿਹੜਾ ਮੈਂ ਸੁਣਿਆ, ਆਂਹਦੇ ਆ ਜਿਹੜਾ ਕਾਸਣੀ ਹੈ ਨਾ, ਇਹ ਮਿਹਦੇ ਵਾਸਤੇ ਬੜੀ ਫਿੱਟ ਰਹਿੰਦੀ ਡੰਗਰਾਂ ਦੇ। ਜਦੋਂ ਮਿਹਦਾ ਫਿੱਟ ਰਹੇਗਾ ਤੇ ਡੰਗਰ ਦੁੱਧ ਵੀ ਵਧੇਗਾ ਕਿ ਨਹੀਂ? ਤੇ ਡੰਗਰ ਦਾ ਮਿਹਦਾ ਕੰਮ ਨਹੀਂ ਕਰਨਾ, ਉਹਨੇ ਪੱਠੇ ਖਾਣੇ ਨਹੀਂ, ਉਹਨੇ ਦੁੱਧ ਕਿਵੇਂ ਦੇਣਾ? ਸੋ ਇਸ ਵਾਸਤੇ ਜਿਹੜਾ ਨਾ ਕਾਸਣੀ ਜਿਹੜਾ ਮਿਹਦੇ ਨੂੰ ਬੜਾ ਫਿੱਟ ਰੱਖਦੀ ਹੈ। ਲਓ ਜੀ, ਟਾਈਮ ਹੋ ਗਿਆ ਸਾਡਾ, ਡੰਗਰਾਂ ਨੂੰ ਪਾਣੀ ਪੂਣੀ ਡਾਹੁੰਦੇ ਆ। ਛੱਡ ਲਈਆਂ ਮੱਝਾਂ। ਹਾਂ ਵੀ ਜੀ, ਆ ਜਾ, ਵਾੜ ਵਾੜ ਛੱਪੜੇ ਵਾੜ ਇਹਨੂੰ। ਉਹ ਝੋਟੀ ਗਈ ਹੁਣ। ਮੋੜ ਮੋੜ। ਆ ਮਾਰ ਨਾ ਯਾਰ, ਨਾ ਮਾਰ, ਮਾਰ ਨਾ। ਲਓ ਜੀ, ਪੀਂਦੀ ਇੱਧਰ ਪਾਣੀ, ਇੱਧਰ ਮੁੰਡਾ ਵਾੜਨ ਦਿਆ ਇਹਨਾਂ ਨੂੰ ਛੱਪੜੇ, ਉਧਰ ਪੱਠੇ ਪਾਉਂਦੇ ਮੁੰਡੇ, ਛੋਟੇ ਭਰਾ ਹੋਣੀ, ਤੇ ਇਹਨਾਂ ਨੂੰ ਪਾਣੀ ਪੂਣੀ ਡਾਹੁੰਦੇ ਆ ਤੇ ਲਾਉਂਦੇ ਆ ਮੁੜ ਕੇ ਚਵਾਈ। ਹਾਂ ਵੀ ਅੱਜ ਬਣ ਗਿਆ vlog, ਬਸ ਰਾਜੀ ਆ? ਕਹਿੰਦਾ ਯਾਰ ਮੈਨੂੰ vlog 'ਚ ਲਿਆ ਕਰ ਤੇ ਮੈਂ ਨਾ ਪਾਣੀ ਪੂਣੀ ਤੇਰੇ ਨਾਲ ਲਵਾਇਆ ਕਰਾਂਗਾ। ਸਕੂਲੋਂ ਪੜ੍ਹ ਆਇਆ ਗਿਆ ਹਾਂ? ਕਿੰਨਵੀਂ 'ਚ ਹੋ ਗਿਆ? ਕਿੰਨਵੀਂ 'ਚ ਹੋ ਗਿਆ?
ਨਰਸਰੀ।
ਨਰਸਰੀ ਚ ਲਈ? ਹਲੇ ਨਰਸਰੀ ਲਗਾ ਫਿਰਦਾ। ਅੱਛਾ, ਛੁੱਟੀਆਂ ਹੋ ਗਈਆਂ? ਲਓ ਜੀ, ਇਹਨਾਂ ਨੂੰ ਛੁੱਟੀਆਂ ਹੋ ਗਈਆਂ, ਪਰ ਸਾਨੂੰ ਛੁੱਟੀਆਂ ਨਹੀਂ ਹੋ ਸਕਦੀਆਂ ਆਪਦੇ ਕੰਮ ਤੋਂ, ਮਾਲ ਡੰਗਰ ਤੋਂ ਛੁੱਟੀ ਨਹੀਂ ਹੋ ਸਕਦੀ, ਭਾਵੇਂ ਈਦ ਹੈ ਤੇ ਭਾਵੇਂ ਕੋਈ ਸ਼ਾਦੀ ਵਿਆਹ, ਛੁੱਟੀ ਨਹੀਂ ਕਰ ਸਕਦੇ ਅਸੀਂ। ਚਲੋ ਜੀ, ਹੁਣ ਇਹਨਾਂ ਨੂੰ ਛੱਪੜ ਵਾੜ ਕੇ, ਪੱਠੇ ਪਾ ਕੇ ਮੁੜ ਕੇ ਲਾਉਂਦੇ ਆ ਚਵਾਈ। ਚਾਚੇ ਦਾ ਫੈਨ ਆ ਗਿਆ ਜੀ।
ਮੈਂ
ਆਉਂਦਿਆਂ
ਓਏ।
ਨਾਲ ਹੀ ਕੰਮ ਆਪਦੇ ਸ਼ੁਰੂ ਕਰ ਲਏ ਬਾਲਾਂ ਵਾਲੇ, ਹੈਂ।
ਤਕੜਾ ਰਵੀਂ, ਕਾਇਮ ਰਵੀਂ, ਰਾਈ ਬਣ ਕੇ ਰਵੀਂ।
ਪਿੱਛੇ ਵੀ ਮਿੱਟੀ ਲੱਗ ਗਈ।
ਨਹੀਂ।
ਲੈ ਜੀ, ਫੈਨ ਦਾ ਝੂਟੇ ਲੈ ਰਿਹਾ ਚਾਚੇ ਕੋਲ। ਹਾਂ ਵੀ ਉਹਦੇ ਨਾਰਾਜ਼ ਹੋ ਗਿਆ ਹੈ? ਹੈਂ?
ਨਹੀਂ।
ਹਾਂ।
ਇਹ ਤੂੰ ਮੋਬਾਈਲ ਬਣਾਉਂਦਾ ਪਿਆ ਹੈ, ਮੁੜ ਬਣਾ ਲੈ।
ਜੀ ਫੈਨ।
ਨਹੀਂ, ਥੱਲੇ ਉਤਰ ਹੁਣ, ਥੱਲੇ ਉਤਰ। ਤੂੰ ਸਾਡੇ ਨਾਲ ਇੱਥੇ ਵਾਅਦਾ ਕਰ ਗਿਆ ਸਾਂ ਵੀ ਮੈਂ ਅਗਲੇ ਇਤਵਾਰ ਨਾਨ ਤੇ ਪਕੌੜੇ ਤੇ ਬੋਤਲ ਬੋਤਲ ਲੈ ਕੇ ਆਉਣਾ।
ਹਾਂਜੀ। ਆ ਜਦੋਂ ਅਮਰੂਦ ਖਾਣ ਗਏ ਸੀ, ਜਦੋਂ ਅਮਰੂਦ ਖਾਣ ਗਏ ਸੀ, ਯਾਦ ਈ?
ਅਮਰੂਦ ਖਾਣ ਗਏ ਸਾਂ। ਥੱਲੇ ਉਤਰ ਹੁਣ।
او تھلے اتر۔ لے ہن توں ڈگنا ای مڑ۔ عیدی تساں دینی کہ میں دینی؟
آہو۔
لے وی آ رہی دا کم سن لو۔ اوہ کہندا چاچا عیدی تے دے۔ ایہہ چیتے چ کرائے تیرے پیو دے تے دوالے ہو بابا۔
جیہڑا توں پالی چوئی اے۔ ایہدے وچ پائے نا وڈے۔
عیدی سانوں۔
عیدی سگوں تیرے بھائی پیو کول لینی، اوہنے وعدہ کیتا اے سر۔
میں تاں میاں ماڑا واں، تسی تاں گجر نے۔
پیو نے سمجھایا ہویا اے۔
نہیں، میں ایندا علاج کر لینا۔
نہیں بھائی، میرے سنو گل، جے لینی نا عیدی تے رہوے اج رات ساڈے کول ایتھے۔
ہاں اوئے۔
کل پتہ لگے گا چاند رات ایتھے۔ تے عیدی دیاں گے بھائی، عیدی جنی آکھے گا منڈا عیدی دیاں گے۔
چل سانوں تاں اج دے دے، اسی تاں کوئی جتی شتی لے آئیے۔ کیوں گجرا؟ سانوں تاں عیدی دے دینا۔ اسی تاں کوئی
لو جی، فین دا پیار، فین دا پیار چاچے نال ای اے، چاچے دا پیار فین نال، ایہہ دوواں نوں پتہ ہووے۔ کیوں
اوہ تاں میں اج انج چمبڑیا کھڑا جیویں چچڑ چمبڑدا۔
vlog میرے بندا، مینوں کدے جپھی اوہنے پائی نہیں منڈے نے، ہیں۔
اوہ تاں میاں انج اج چمبڑیا کھڑا جیویں چچڑ چمبڑدا اے۔
چاچے واہوا ادھریا اوہ۔ چلو بھئی، فین ہن راضی آ؟
ایہہ آؤ سارا ایندا سارا کرتوت اے۔
دیکھ لئیں جا۔ ایہہ بھائی سمجھا کے لے کے جاندے، چاچے کول منگنی عیدی توں۔ ہاں۔ چاچے نوں میں دتے پیسے۔ میرا کی پیسے نال راس نہیں آئی چاچا، ہے نا؟
اگے کسے کول عیدی لے کے آیا، پچھو۔
کیندے کول لے گیا؟ پاپا کولوں؟ ایہہ اج لگدا تسی پیو پتر عیدی اکٹھی کرن دے۔
دے دیو اج ہن۔
سگوں اسی عیدی تہاڈے کول لینی استاد جی۔
اس تاں ماڑے آں۔
سانوں اگوں ملے گی تے منڈے نوں دیاں گے چھلڑ پانی۔
ٹریکٹر دا؟ آیا، اینوں دے وی بھائی اک جھوٹا، اور نالے اوتھے کھلار آویں جاویں۔ اینوں اک جھوٹا دے جا۔ جا۔
لو جی، فین ساڈا لین لگا ٹریکٹر دا جھوٹا۔ ایدھر ددھ وی ساڈا چویا گیا۔ کی ہویا جی؟ کی ہویا؟ ٹھیک اے، انج کر لئیں لے۔ چل جا، میں مارنا زوم، چل۔ ددھ وی چویا گیا۔ لے وی فین وی راضی ہو گیا۔
لو جی۔
او فین جی، اللہ سپرد، ٹھیک اے، راضی ہو اج؟ جاؤ۔
عید والے دن نا میں عیدی لے کے جاواں گا۔
ٹھیک ہو گیا، ٹھیک ہو گیا، ٹھیک ہو گیا، جاؤ۔
اوتھے سامنے آ۔
اوہ منگن ڈیا عیدی۔
ਚਲੋ ਫਿਰ عید والے دن ਆ ਜੀਂ, ਨਾਲੇ vlog ਬਣਾਵਾਂਗੇ, ਨਾਲੇ ਈਦੀ ਲਵਾਂਗੇ। ਜਾ, ਆ ਜੀਂ عید والے ਦਿਨ। ਚਲੋ ਜੀ।
ਕਿੰਨਾ ਹੋ ਗਿਆ ਦੁੱਧ? 17 1 ਹੀ।
17 ਤੇ 17।
ਹਾਂ, 17 ਤੇ 17।
34। ਲਓ ਜੀ, ਫੈਨ ਵੀ ਗਿਆ ਤੇ ਅਸੀਂ ਵੀ ਚੱਲਦੇ ਆਂ ਪੱਠਿਆਂ ਨੂੰ। ਤੇ ਚੱਲੀਏ ਪੱਠਿਆਂ ਟੱਕ 'ਚ, ਮਿਲਦੇ ਆਂ ਪੱਠਿਆਂ ਟੱਕ ਵਿੱਚ। ਲਓ ਜੀ, ਆ ਗਏ ਆਂ ਪੱਠਿਆਂ ਟੱਕ ਦੇ ਵਿੱਚ ਤੇ ਵੱਢਣੇ ਆਂ ਪੱਠੇ। ਦਾਤਰ ਦੂਤਰ ਲਈਏ ਕੱਢ। ਦਾਤਰ ਲਿਆ ਕੱਢ ਤੇ ਵੱਢਦੇ ਆਂ ਪੱਠੇ, ਕਿਉਂਕਿ ਰੋਜ਼ੇ ਦਾ ਟਾਈਮ ਹੋਇਆ, ਕਿਉਂਕਿ 5 ਵੱਜ ਗਏ ਨੇ, 6:15 ਵਜੇ ਰੋਜ਼ਾ ਅਫਤਾਰ ਹੋਣਾ ਤੇ ਦਬਾ ਦਬ ਵੱਢ ਲਈਏ ਪੱਠੇ। ਲਓ ਜੀ, ਪੱਠੇ ਵੱਢ ਕੇ ਆਪਾਂ ਹੋ ਗਏ ਆਂ ਵਿਹਲੇ, ਲੱਦ ਲਏ ਨੇ ਤੇ ਰੋਜ਼ਾ ਵੀ ਖੁੱਲ੍ਹਣ ਵਾਲਾ, ਸੂਰਜ ਕਿਉਂਕਿ ਵੇਖੋ ਗਰੂਬ ਹੋਣ ਵਾਲਾ। ਤੇ ਚੱਲਦੇ ਡੇਰੇ ਤੇ, ਤੇ ਬੰਨ੍ਹ ਡੰਗਰ ਬੰਨ੍ਹ ਕੇ ਆਪਾਂ ਮਾਲ ਡੰਗਰ ਤੇ ਚੱਲਦੇ ਆਂ, ਕਰਦੇ ਆਂ ਰੋਜ਼ਾ ਅਫਤਾਰ ਤੇ ਵੀਡੀਓ ਕਰਦੇ ਆਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਾਂ ਮਿਲਦੇ ਆਂ ਇੱਕ ਨਵੇਂ vlog 'ਚ।